ਗਾਇਸ, ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Reet Rehal, ਮੇਰਾ ਚੈਨਲ ਮੇਰੇ ਪਿੰਡ ਮੇਰੇ ਖੇਤ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚਲੋ ਅੱਜ ਦੇ ਵਲੌਗ ਨੂੰ ਆਪਾਂ ਸ਼ੁਰੂ ਕਰਦੇ ਹਾਂ। ਤੇ ਇੱਧਰ ਮੇਰੀ ਸਿਸਟਰ ਲਗਾ ਰਹੇ ਨੇ ਮੇਰੇ ਮਹਿੰਦੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗ ਰਹੀ ਹੈ।
ਲਓ ਜੀ, ਇਹ ਤੀਆਂ ਸੈਲੀਬ੍ਰੇਸ਼ਨ ਕਰ ਰਹੀਆਂ, ਤੀਜ ਦੀ ਮਹਿੰਦੀ ਲਗਾ ਰਹੀਆਂ ਨੇ ਬੈਠੀਆਂ। ਆਪਣੀ ਮਨੂ ਲਗਾ ਰਹੀ ਹੈ ਮਹਿੰਦੀ। ਬਹੁਤ ਸੋਹਣੇ ਡਿਜ਼ਾਈਨ ਲਾਉਂਦੀ ਹੈ ਇਹ, ਜੇ ਕਿਸੇ ਨੇ ਲਵਾਉਣੇ ਹੋਣ ਤਾਂ ਲਵਾ ਸਕਦੇ ਹੈ। ਮਨੂ, ਠੀਕ ਹੈ, ਹੱਥ ਸਿੱਧਾ ਕਰੀ। ਬਹੁਤ ਪਿਆਰੇ ਡਿਜ਼ਾਈਨ ਲਾਉਂਦੀ ਹੈ ਭਈ ਇਹ ਤਾਂ। ਹੇਅਰ ਸਟਾਈਲ ਵੀ ਬਹੁਤ ਸੋਹਣੇ ਕਰਦੀ ਹੈ, ਮਹਿੰਦੀਆਂ ਵੀ ਬਹੁਤ ਸੋਹਣੇ ਲਾਉਂਦੀ ਹੈ। ਜਦੋਂ ਉਦੋਂ ਵਿਆਹ ਗਏ ਤੇ ਆਪਾਂ ਪਤਾ ਨਹੀਂ ਕਿਹਦੇ ਵਿਆਹ ਜਾਣਾ ਤੇ ਮਨੂ ਤੋਂ ਲਵਾਉਣ ਵਾਗੀ ਮੈਂ ਇਹਨੇ ਤਾਂ ਇੰਨਾ ਬਰੀਕ ਡਿਜ਼ਾਈਨ ਛੇੜ ਲਿਆ। ਮੈਂ ਕਿਹਾ ਤੂੰ ਫਟਾਫਟ ਚੱਕ ਦੇ ਨਾ, ਕਹਿੰਦੀ ਮੰਮੀ ਮੈਂ ਤਾਂ ਸੋਹਣਾ ਹੀ ਲਾਊਂ, ਇੰਨਾ ਬਰੀਕ ਪਾਈ ਜਾਵੇ ਬੈਠੀ। ਨਹੀਂ ਮੈਂ ਤੂੰ ਲਾਉਣ ਵਾਲੀ ਨਹੀਂ ਥੱਕੀ।
ਜਿਵੇਂ ਆਹ ਦੇਖੋ ਇੱਧਰ।
ਹੋਰ ਮੈਂ ਤੂੰ ਲਾਉਣ ਵਾਲੀ ਨਹੀਂ ਥੱਕੀ, ਮੈਂ ਲਵਾਉਂਦੀ ਲਵਾਉਂਦੀ ਥੱਕ ਗਈ। ਇੰਨਾ ਸੋਹਣਾ ਚੈੱਕ ਬਣਾਇਆ ਬਰੀਕ, ਬਹੁਤ ਸੋਹਣੇ ਡਿਜ਼ਾਈਨ ਪਾਉਂਦੀ ਆ। ਇਹ ਸਕੂਲ 'ਚ ਸਬਰੀਤ ਦੇ ਫੰਕਸ਼ਨ ਤੀਜ ਦੀ, ਤੀਜ ਮਨਾਉਣੀ ਹੈ ਨਾ।
ਹਾਂਜੀ।
ਇਹ ਲੱਗੀ ਹੈ ਗਿੱਧੇ ਦੇ ਵਿੱਚ। ਮੈਡਮ ਨੇ ਕਿਹਾ ਮਹਿੰਦੀ ਲਗਾ ਕੇ ਆਇਓ, ਤਾਂ ਕਰਕੇ ਇਹ ਮਹਿੰਦੀ ਲਵਾ ਰਹੀ ਹੈ, ਨਹੀਂ ਤਾਂ ਸਕੂਲ 'ਚ ਅਲਾਉਡ ਨਹੀਂ ਹੈਗੀ ਮਹਿੰਦੀ ਲਵਾਉਣੀ। ਤੇ ਫਿਰ ਤੁਹਾਨੂੰ ਦਿਖਾਵਾਂਗੇ ਇਹ ਕਿਸ ਤਰ੍ਹਾਂ ਤਿਆਰ ਹੋਊਗੀ ਲਹਿੰਗਾ ਸੂਟ ਪਾ ਕੇ। ਤੇ ਇੱਧਰ ਮਹਿੰਦੀ ਦੇ ਡਿਜ਼ਾਈਨ। ਚਲੋ ਠੀਕ ਹੈ ਜੀ, ਇਹਨਾਂ ਨੂੰ ਹਜੇ ਲਾ ਲੈਣ ਦਿਓ, ਆਪਾਂ ਫੇਰ ਦਿਖਾਵਾਂਗੇ।
ਜ਼ਿਆਦਾ ਸਾਰੀ ਮਹਿੰਦੀ ਲੱਗ ਜੂਗੀ।
ਹੋਰ ਨਹੀਂ, ਚਲੋ ਲਾਉਂਦੀ ਤੇ ਵੀ ਸੋਹਣਾ ਲੱਗਦਾ ਨਾ।
ਹਾਂਜੀ, ਦੇਖਦਾ।
ਮੈਂ ਹੀ ਧਾਰਾਂ ਚੋਣ ਜਾਣਾ, ਮੈਂ ਵੀਡੀਓ ਨਹੀਂ ਬਣਾ ਪਾਵਾਂਗੀ। ਜੇ ਰੋਟੀ ਵੀ ਨਹੀਂ ਖਾਣੀ, ਹੁਣ ਵਰਤ ਰੱਖਣਾ ਹੋਊ ਜੀ ਮਹਿੰਦੀ ਲਾ ਲਈ।
ਨਾ, ਮੈਂ ਤਾਂ ਰੋਟੀ ਖਾਊਂ।
ਨਾ ਖਵਾਉਣੀ ਨਹੀਂ ਅਸੀਂ ਤੈਨੂੰ, ਹੈ ਨਾ ਮਨੂ?
ਕਿਉਂ ਤੁਸੀਂ ਖਵਾਓ ਨਾ, ਤੁਸੀਂ ਖਵਾਓ।
ਆਪਾਂ ਖਵਾਉਂਦੇ ਨਹੀਂ ਇਹਨੂੰ। ਜੇ ਮਹਿੰਦੀ ਲਾ ਲਈ, ਮਹਿੰਦੀ ਉਹ ਖਾ ਲਈ।
ਮੈਂ ਨਹੀਂ, ਤੁਸੀਂ ਖਵਾਉਂਗੇ।
ਉਹ ਦੋ ਜਾਣੇ ਕਿੱਥੇ ਲੱਗ ਰਹੇ ਨੇ ਕਿੱਥੇ?
ਪਤਾ ਨਹੀਂ, ਬਾਹਰ ਪੀਂਘ ਪੈ ਗਈ।
ਇਹ ਨਹੀਂ ਪਤਾ ਕੀ ਕੰਮ ਕਰਨ ਲੱਗੇ ਪਏ ਹੁਣ, ਦੇਖ ਕੇ ਆਉਂਦੀ ਆ।
ਪੀਂਘ ਪਈ ਹੋਈ ਆ ਬਾਹਰ।
ਪਤਾ ਨਹੀਂ ਵੀਂਗ ਦਾ ਤਾਂ ਨਹੀਂ।
ਪਤਾ ਨੀ ਮਿੱਟੀ ਮੁੱਟੀ ਨਾਲ ਲੱਗੇ ਪਏ।
ਹਾਂ, ਉਹ ਤਾਂ ਮਿੱਟੀ ਮੁੱਟੀ 'ਚ ਲੱਗੇ ਹੋਏ ਹੋਣਗੇ।
ਅਸੀਂ ਉਹ ਭਜਾਏ ਸੀਗੇ ਉਰੋਂ, ਹਿਲਾਈ ਜਾਂਦੇ ਸੀਗੇ ਸਾਨੂੰ।
ਹਮ। ਲਓ ਜੀ, ਇੱਧਰ ਤਾਂ ਲਗਾਤੀ, ਇੰਨਾ ਸੋਹਣਾ ਡਿਜ਼ਾਈਨ ਪਾ ਰਹੀ ਹੈ। ਇੱਧਰ ਸਾਈਡ ਬਹੁਤ ਸੋਹਣੀ ਲੱਗੀ ਜਾ ਰਹੀ ਹੈ। ਸੇਮ ਹੀ ਡਿਜ਼ਾਈਨ ਪਾਉਣਾ ਕਿ ਫਰਕ ਦਾ?
ਹਾਂਜੀ, ਸੇਮ। ਉਹ ਜਿਹਾ ਜੇ ਇੱਧਰ ਪਾਇਆ ਉਹ ਜੇ ਉੱਧਰ।
ਥੋੜੇ ਬਦਲ ਲਓ ਚਾਹੇ, ਐ ਕਿ
ਨਾ, ਬਿਲਕੁਲ ਨਹੀਂ ਬਦਲਣਾ।
ਉਹ ਤਾਂ ਬਾਹਰ ਮਿੱਟੀ ਨਾਲ ਖੇਡ ਰਹੇ ਨੇ ਸ਼ੀਰ ਵੀ ਤਾਂ।
ਅੱਛਾ।
ਦੇਰੋਂ ਨਾਲ ਇਹ ਕਿਤੇ ਸਿੱਖੀ ਨਹੀਂ ਹੈਗੀ ਜੀ, ਇੰਨੇ ਸੋਹਣੇ ਡਿਜ਼ਾਈਨ ਪਾਉਂਦੀ ਸਾਡੀ ਮਨਸੀਰਤ ਆਪਣੇ ਆਪ ਹੀ। ਇਹ ਤਾਂ ਸਵਰੀਤ ਨਹੀਂ ਇਹ ਪਵਾਇਆ, ਨਹੀਂ ਤਾਂ ਇਦੋਂ ਵੀ ਸੋਹਣੇ ਸੋਹਣੇ ਪਾਉਂਦੀ ਇਹ ਤਾਂ। ਇਹਨੇ ਆਹ ਸਿਲੈਕਟ ਕਰ ਲਿਆ ਸਰਕਲ ਜਿਹਾ ਵਾਲਾ, ਕਹਿੰਦੀ ਇਹੋ ਜਿਹਾ ਪਾ। ਉਦੋਂ ਵਿਆਹ ਨੂੰ ਮੈਂ ਪਵਾਏ ਤੀ ਤੋਂ, ਹਾਂ, ਬਹੁਤ ਸੋਹਣੇ ਪਾਏ ਤੇ ਬੇਲਾਂ ਜਿਹੇ ਵਾਲੇ।
ਨਹੀਂ, ਪਿਛਲੀ ਵਾਰ ਜਦ ਬੇਲ ਵਾਲਾ ਪਵਾਏ ਸੀ, ਮੈਂ ਨਾ ਬੇਲ ਵਾਲਾ ਦਿਖਾਤਾ ਡਿੱਟੋ।
ਹੂੰ, ਹਾਂ, ਬਹੁਤ ਸੋਹਣੇ ਪਾਏ ਤੇ।
ਫਲਾਵਰ ਵਾਲਾ ਵਿੱਚ ਸ਼ੇਡਿੰਗ ਸੀ ਉਹਦੀ ਥੋੜੀ ਥੋੜੀ।
ਜਦ ਪਿਛਲੇ ਹੱਥ ਤੇ ਬਣਵਾਉਂਗਾ ਨਾ ਬਟਰਫਲਾਈ, ਉਹ ਦਿਖਾਉਂਗਾ।
ਮੰਮਾ ਨੇ ਲਵਾਈ ਹੈ ਕਦੇ ਤੋਂ?
ਅ ਨਾ।
ਉਹ ਪਰ ਲਾਉਂਦੀ ਨਹੀਂ ਹੈਗੇ ਨਾ।
ਹਾਂ, ਪਸੰਦ ਨਹੀਂ ਹੈਗੀ ਮੰਮਾ ਨੂੰ ਲਾਉਣੀ।
ਹੂੰ, ਉਹ ਲਾਉਂਦੇ ਨਹੀਂ ਹੈਗੇ, ਉਹਨੂੰ ਪਸੰਦ ਨਹੀਂ। ਨਹੀਂ, ਮੈਂ ਲਵਾ ਲੈਂਦੀ, ਮੈਂ ਥੋੜਾ ਜਿਹਾ ਕਿਤੇ। ਤੁਹਾਨੂੰ ਭੁੱਖ ਲੱਗੀ ਹੋ ਬੱਚੇ, ਤੁਹਾਨੂੰ ਖਾਣਾ ਦਾਣਾ ਦੇਈਏ। ਅਮਰੂਦ ਖਾਓ, ਠੀਕ ਹੈ?
ਖਾਣਾ ਆਮ ਨਮ ਨਮ ਕਿਵੇਂ ਖਾਵਾਂ?
ਮਨੂ ਖਵਾਊ ਆਪੇ।
ਹਾਂ, ਆ ਸਹੀ ਹੈ।
ਹਾਂ, ਵਿੱਚ ਵਿੱਚ ਦੀ ਬ੍ਰੇਕ ਲੈ ਲੈ ਕੇ।
ਯੈਸ।
ਹੂੰ, ਚਲ ਸੋਹਣਾ ਜਿਹਾ।
ਮੰਮਾ, ਇੱਕ ਬਾਈਟ ਦੇ ਦੋ। ਆ।
ਕਿੰਨੀ ਕੁ ਕੱਢਾਂ ਆਹ? ਘੱਟ ਦੇ ਦੇ।
ਲੈ ਵੀਡੀਓ 'ਚ ਮੂੰਹ ਅੱਡ ਲਾ।
ਤੇ ਆ ਵੇਖੋ ਗਾਇਜ਼, ਮੇਰਾ ਸਰਕਲ ਕੰਪਲੀਟ ਹੋ ਗਿਆ। ਤੇ ਹੁਣ
ਸਿੱਧਾ ਕਰ ਹੱਥ।
ਤੇ ਗਾਇਜ਼, ਹੁਣ ਫਾਈਨਲੀ ਮੇਰੀ ਮਹਿੰਦੀ ਬਸ ਕੰਪਲੀਟ ਹੋਣ ਵਾਲੀ ਹੈ।
ਦੂਸਰੀ ਸਾਈਡ ਲਵਾਉਣਾ?
ਕਿੱਧਰ?
ਪੁੱਠੇ ਹੱਥ ਦੇ ਸਾਈਡ।
ਫਿਲਹਾਲ ਤਾਂ ਨਹੀਂ।
ਥੋੜਾ ਜਿਹਾ ਮੋਟਾ ਹੀ ਲਵਾਈ, ਬਾਹਲਾ ਨਾ ਲਵਾਈ, ਲੋੜ ਹੀ ਨਹੀਂ ਇੰਨੀ ਤਾਂ। ਉਹ ਗਾਹਾਂ ਵੱਧ ਗਈ। ਚੱਲ ਅੱਛਾ, ਇਹਦੇ ਵਿੱਚ ਵਿੱਚ ਹੀ ਕਰਨਾ। ਠੀਕ ਹੈ, ਠੀਕ ਹੈ।
ਹਮ ਆ ਇਧਰ ਵਾਲੀ ਸਾਈਡ ਤੇ ਲਾ ਦਿਓ ਦੀਦੀ ਐਕਸਟਰਾ ਆ ਅੰਗੂਠੇ ਤੇ।
ਹਾਂਜੀ, ਦੱਸੋ ਪਾਰਲਰ ਜੀ, ਪੰਜਾਹ ਰੁਪਏ ਹੱਥ ਲਾਉਂਗੇ ਮਹਿੰਦੀ ਲਵਾਈ ਕਿ ਵੀਹ ਸੌ ਰੁਪਏ?
ਬਤਾਈਏ ਬਤਾਈਏ। ਹੁਣ ਇਧਰੋਂ ਕਰ ਕਰਕੇ ਥੋੜੀ ਥੋੜੀ ਚੱਲੀ ਜਾਣ ਲੱਗ ਗਿਆ।
ਸੋਹਣੇ ਲਾਏ ਨੇ ਡਿਜ਼ਾਈਨ। ਮੈਂ ਲਵਾਉਂ ਫਿਰ ਇਹ ਤੋਂ ਵਿਹਲੀ ਹੋ ਕੇ, ਹਜੇ ਨਹੀਂ।
ਮੈਂ ਹੱਸ ਰਹੀ ਹਾਂ ਸਬਰੀ।
ਆ ਇੱਧਰ ਸੈੱਟ ਕਰ।
ਨਹੀਂ, ਇਹ ਨਹੀਂ ਲੋਟ ਆਉਂਦੀ। ਇੱਧਰ ਲਾ ਦੇ, ਇੱਧਰ ਲਾ ਦੇ। ਉੱਤਰ ਗਈ ਕਿਤੇ? ਇੰਨੀ ਸੋਹਣੀ ਤਾਂ ਹੈਗੀ ਹੈ।
ਨਾ, ਉਹ ਉੱਪਰ ਕਹਿ ਰਿਹਾ ਮੈਂ ਤਾਂ ਆ ਖੜਾ ਰਹਿ ਆ ਲਿੰਗਲ ਦਾ।
ਹੂੰ। ਤੈਸ਼ ਨੇ ਜਿੱਦ ਕਰੀ ਅੱਗੇ, ਤੈਸ਼ ਜਿੱਦ ਕਰ ਲੈ, ਮੇਰੇ ਲਾਓ ਕਹਿੰਦਾ ਮਹਿੰਦੀ। ਲਓ ਜੀ, ਉਧਰ ਦਿਖਾ ਕਿੰਨੀ ਸੋਹਣੀ ਮਹਿੰਦੀ ਲਾਈ ਆ ਮੰਮੀ ਨੇ। ਮੇਰੇ ਵੀ ਲਾ ਦੇ। ਹੱਸਦੀ ਫਿਰ ਲਵਾਉਂਗੀ ਤਾਂ।
Thank you ਦੀਦੀ।
Welcome.
ਬਹੁਤ ਸੋਹਣੀ ਲੱਗੀ ਹੈ।
ਤੂੰ ਆਪਣੇ ਲਾਉਣੀ ਹੁੰਦੀ ਹੈ? ਆਪਣੇ ਲਾ ਲਿਆ ਪਰ ਸਕੂਲ 'ਚ ਉਹ ਕਰਦੇ ਹੁੰਦੇ ਨੇ।
ਬਹੁਤ ਜ਼ਿਆਦਾ ਜ਼ਬਰਦਸਤ ਲਾਈ ਵੀ ਹੈ ਪੂਰੀ, ਐਨ ਬਰੀਕ ਹੈ ਨਾ।
ਹਾਂ, ਬਹੁਤ ਸੋਹਣੀ ਲਾਈ ਹੈ। ਬਹੁਤ ਬਰੀਕ ਡਿਜ਼ਾਈਨ ਪਾਉਂਦੀ ਹੈ ਤਾਂ ਹਜੇ ਮੈਂ ਕਹੀ ਮੋਟੇ ਕਰਦੇ ਡਿਜ਼ਾਈਨ, ਮੋਟੇ ਕਰਦੇ ਤਾਂ ਬਹੁਤ ਬਰੀਕ ਲਾਉਂਦੀ ਹੈ।
ਵਾਹ।
ਜਾਈ ਉਧਰ ਪਹਿਲਾਂ ਦੂਜੀ ਆ ਗਿਆ।
ਗੱਡੀ ਹੈ।
ਅੱਛਾ ਜੀ। ਮਾੜੇ ਮਾੜੇ ਵਿੱਚ।
ਲੈ ਗਈ ਨਹੀਂ ਰਹਿ ਗਈ।
ਅੱਛਾ ਲੈ। ਮਾੜੇ ਮਾੜੇ ਨੂੰ ਕਹੀ ਜਾਂਦੀ ਆ ਕੁੜੀ।
ਤੇ ਗਾਈਸ, ਹੁਣ ਮਨੂ ਦੀਦੀ ਮੇਰੇ ਪੁੱਠੇ ਹੱਥ ਦੇ ਬਣਾ ਰਹੇ ਨੇ ਬਟਰਫਲਾਈ।
ਇਹ ਹੈ ਫੋਟੋ ਗਾਇਸ, ਦੇਖਦੇ ਆ ਇਹ ਜੀ ਲੱਗਦੀ ਹੈ ਜਾਂ ਨਹੀਂ।
ਸਿਲੈਕਟ ਤਾਂ ਆਹ ਵਾਲੀ ਕੀਤੀ ਹੈ।
ਦੇਖਦੇ ਹਾਂ।
ਤੇ ਗਾਈਸ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਮਹਿੰਦੀ ਓਕਣ ਦੀ ਲੱਗ ਪਾਈ ਹੈ ਜਾਂ ਨਹੀਂ।
ਤੇ ਗਾਈਜ਼, ਆਪਣੀ ਅੱਧੀ ਕੁ ਬਟਰਫਲਾਈ ਆ ਜਿਹੜੀ ਉਹ ਬਣ ਗਈ। ਦੇਖੇ ਤਾਂ ਮੈਂ ਬਟਰਫਲਾਈ ਦੇ ਬਹੁਤ ਸਾਰੇ ਡਿਜ਼ਾਈਨ ਸੀ, ਪਰ ਆਹੀ ਬਟਰਫਲਾਈ ਸੋਹਣੀ ਲੱਗੀ ਮੈਨੂੰ। ਮੰਮਾ, ਆ ਦੇਖਿਓ ਬਟਰਫਲਾਈ ਕਿੰਨੀ ਸੋਹਣੀ ਬਣ ਰਹੀ ਆ।
ਲਓ ਜੀ, ਇੱਧਰ ਇਹ ਬਣਾ ਰਹੀਆਂ ਨੇ ਬਟਰਫਲਾਈ। ਕਿੰਨਾ ਸੋਹਣਾ ਫੁੱਲ ਹੈ ਨਾ। ਹਾਂ, ਸਾਢੇ ਤਰਤਾਲੀ, ਤਰਤਾਲੀ ਕਰ ਦੋ ਚਾਹੇ ਸਾਢੇ ਤਰਤਾਲੀ। ਦੇਖੀ ਨੇਲ ਪੇਂਟ ਕਿੰਨੀ ਸੋਹਣੀ ਫਰੋਜੀ ਫਰੋਜੀ।
ਹਾਂਜੀ।
ਆ ਕੀ ਦੱਬਿਆ ਗਿਆ? ਓਹੋ, ਦੇਖੀ ਹਨੇਰਾ ਪੈਣ ਲੱਗ ਗਿਆ ਇੱਧਰੋਂ ਆ ਕੈਮਰੇ 'ਚ। ਫੋਨ ਦੀ ਆਪਣੀ ਇਹਦੇ ਉਹ ਪੈ ਰਹੀ ਆ। ਇੱਥੇ ਤਾਂ ਸਹੀ ਹੈ।
ਐ ਲਾ।
ਉਹ ਥੋੜਾ ਚੇਂਜ ਕਰ ਲਓ, ਐਡਾ ਕੀ ਜ਼ਰੂਰੀ ਇੰਨਾ ਟਾਈਮ ਲਾਉਣਾ। ਐਸ਼ ਵੀ ਤੂੰ ਨਾ ਲਾ ਲਈ, ਮੈਡਮ ਤੈਨੂੰ ਡਾਂਟਣਗੇ ਸਕੂਲ 'ਚ।
ਉਲਟਾ ਹੀ ਉਹ ਲਾ ਦਿੰਦੇ ਆ ਚੱਲ।
ਹਨੇਰਾ ਪੈਣ ਲੱਗ ਗਿਆ। ਪਹਿਲਾਂ ਮਹਿੰਦੀ ਨਹੀਂ ਲਿਆਂਦੀ, ਨਹੀਂ ਦਿਨੇ ਲਵਾ ਲੈਂਦੇ ਹਨਾ।
ਹਾਂਜੀ।
ਲੇਟ ਲਿਆਂਦੀ। ਲਓ ਜੀ, ਆਪਣਾ ਡਿਜ਼ਾਈਨ ਹੈ ਜਿਹੜਾ ਕੰਪਲੀਟ ਹੋ ਰਿਹਾ, ਹੋ ਹੀ ਚੁੱਕਿਆ, ਬਸ ਮਾੜਾ ਮੋਟਾ ਹੀ ਰਹਿੰਦਾ ਹੁਣ ਤਾਂ।
ਹੂੰ, ਬਹੁਤ ਸੋਹਣਾ ਹੱਥ।
ਹਾਂ, ਇਹ ਰਹਿੰਦੇ ਨੇ ਦੋ। ਲਓ ਜੀ, ਕਿੰਨੀ ਸੋਹਣੀ ਕਿੰਨੀ ਸੋਹਣੀ ਤਿਤਲੀ ਬਣਾਈ ਹੈ।
ਆਹ ਵੇਖੋ ਗਾਇਸ, ਕਿੰਨੀ ਸੋਹਣੀ ਲੱਗ ਰਹੀ ਹੈ ਤਿਤਲੀ। ਮੇਰੇ ਹੱਥ ਤੇ ਬਟਰਫਲਾਈ ਆ ਕੇ ਬੈਠ ਗਈ।
ਹੂੰ, ਲਓ ਜੀ, ਇੰਨੀ ਪਿਆਰੇ ਪਿਆਰੇ ਮਹਿੰਦੀ।
ਮੈਂ ਦੇਖੋ ਕਿੰਨੀ ਸੀ।
ਉੱਪਰ ਨੂੰ ਕਰ ਲੈ ਹੈ ਨਾ, ਐ ਹੱਥ ਐ ਹੈਂ। ਹਾਂ, ਲੈ ਲੈ ਫੋਟੋ।
ਆਹੋ
ਹੂੰ, ਉਹੀ ਠੀਕ ਹੈ। ਪਹਿਲਾਂ ਉੱਧਰ ਮੈਂ ਵੀਡੀਓ ਫੋਟੋ ਖਿੱਚੂੰ।
ਇੱਧਰ ਸੋਹਣੇ ਆਏਗਾ।
ਅਰੇ ਯਾਰ, ਮੈਂ ਵੀਡੀਓ ਰੋਕੀ।